हर पार्टी ने अपने उम्मीदवार के पक्ष में प्रचार किया। आज धूरी में पंजाब के मुख्यमंत्री भगवंत सिंह मान की धर्मपत्नी मीत हेयर के पक्ष में प्रचार करने के लिए सरदार सतिंदर सिंह चट्ठा के घर पहुंची और एक विशाल रैली को संबोधन किया। उन्होंने लोगों को मतदान के अधिकार के बारे में जागरूक किया और उन्होंने बोलते हुए कहा कि जब से पंजाब सरकार बनी है, तब से काम में तेज़ी आ गई है और जैसे धूरी के अंदर से गुजरते हुए रजवाहे को ढक दिया गया है और आज बच्चे उस पर खेल रहे हैं और बूढ़े लोग पैदल चलते नजर आ रहे हैं। दूसरे शहर का सरकारी अस्पताल, जिसमें मशीनों की कमी थी और कोई डॉक्टर नहीं था, वह भी जल्द बनकर तैयार हो जाएगा। उन्होंने कहा कि हर महिला मेरे पास पूछती है कि उनके खाते में हज़ार हज़ार रुपए कब आएंगे। मैं आपसे वादा करती हूँ कि इन वोटों के बाद हर महिला के खाते में धन की वर्षा होने लगेगी। उन्होंने संगरूर से आम आदमी पार्टी के उम्मीदवार मीत हेयर के बारे में बोलते हुए कहा कि वह बहुत ही युवा और लोगों से जुड़कर रहने वाले व्यक्ति हैं। उनके आने से संगरूर को एक नई सोच मिलेगी और बचे हुए काम भी जल्द पूरे होंगे।
ਮੀਤ ਹੇਅਰ ਜੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਧੂਰੀ ਪਹੁੰਚੇ ਹੋ, ਇਕੱਠ ਨੂੰ ਦੇਖ ਕੇ ਕਿਸ ਤਰ੍ਹਾਂ ਫੀਲ ਹੋ ਰਿਹਾ ਤੁਹਾਨੂੰ?
ਦੇਖੋ ਜੀ, ਬਹੁਤ ਹੀ ਉਤਸ਼ਾਹ ਹੈ ਲੋਕਾਂ 'ਚ। ਲੋਕੀ ਤਿਆਰੀ ਖਿੱਚੀ ਬੈਠੇ ਨੇ ਕਿ ਕਦ ਇਲੈਕਸ਼ਨ ਆਉਣ, ਕਦ ਵੋਟਾਂ ਦਾ ਦਿਨ ਆਵੇ ਤੇ ਮੀਤ ਹੇਅਰ ਜੀ ਨੂੰ ਇੱਥੋਂ ਭਾਰੀ ਬਹੁਮਤ ਨਾਲ ਧੂਰੀ ਚੋਂ, ਸੰਗਰੂਰ ਚੋਂ ਜਿਤਾ ਕੇ ਭੇਜਣ।
ਪੰਜਾਬ ਦੇ ਵਿੱਚ ਮੋਦੀ ਜੀ ਰੈਲੀਆਂ ਕਰ ਰਹੇ ਨੇ, ਕਿੰਨਾ ਕੁ ਅਸਰ ਹੋਵੇਗਾ ਜੀ?
ਦੇਖੋ ਜੀ, ਅਸਰ ਤਾਂ ਕੰਮਾਂ ਦਾ ਹੁੰਦਾ, ਰੈਲੀਆਂ ਦਾ ਅਸਰ ਨਹੀਂ ਹੁੰਦਾ। ਜੋ ਕੰਮ ਕੀਤੇ ਨੇ ਆਮ ਆਦਮੀ ਪਾਰਟੀ ਨੇ ਕੀਤੇ ਨੇ ਤੇ ਲੋਕਾਂ ਨੂੰ ਪਤਾ ਹੈ, ਲੋਕੀ ਉਸੇ ਆਧਾਰ ਤੇ ਵੋਟਾਂ ਪਾਉਣਗੇ।
ਇੱਕ ਖਹਿਰਾ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਵੀ ਪ੍ਰਵਾਸੀ ਮਜ਼ਦੂਰਾਂ ਦਾ ਕੀ ਅਸਰ ਹੋਊਗਾ ਉਸ ਦਾ?
ਦੇਖੋ ਜੀ, ਸਾਰੇ ਆਪਣੇ ਵੀਰ ਨੇ, ਚਾਹੇ ਉਹ ਪ੍ਰਵਾਸੀ ਹੋਣ, ਚਾਹੇ ਇੱਥੋਂ ਦੇ ਹੋਣ, ਸਾਰੇ ਰਲ ਮਿਲ ਕੇ ਰਹਿੰਦੇ ਆ। ਜੇ ਪ੍ਰਵਾਸੀ ਨਾ ਹੋਣ, ਆਪਣਾ ਕੰਮਕਾਰ ਵੀ ਨਾ ਚੱਲੇ। ਸੋ ਇਕਜੁੱਟ ਹੋ ਕੇ ਰਹਿਣਾ ਚਾਹੀਦਾ। ਸਾਡੇ ਤਾਂ ਧਰਮਾਂ, ਜਾਤਾਂ ਪਾਤਾਂ ਦੀ ਰਾਜਨੀਤੀ ਤੋਂ ਉੱਤੇ ਉੱਠ ਕੇ ਕੰਮਾਂ ਦੀ ਰਾਜਨੀਤੀ ਵੱਲ ਜਾਣਾ ਚਾਹੀਦਾ ਹੈ। ਇਹੀ ਮੇਰੀ ਸੋਚ ਹੈ।
ਸੈਂਟਰ ਸਰਕਾਰ ਦੀ ਜਿਵੇਂ ਕਿਸਾਨਾਂ ਦੇ ਐਮਐਸਪੀ ਨੂੰ ਲੈ ਕੇ ਚੱਲ ਰਿਹਾ ਹੈ, ਉਹਦਾ ਕੋਈ ਹੱਲ ਨਿਕਲੂਗਾ ਇਸ ਦਾ?
ਦੇਖੋ ਜੀ, ਸਾਡੀ ਅਪੀਲ ਹੈ ਸੈਂਟਰ ਸਰਕਾਰ ਤੱਕ ਵੀ ਜਿਹੜਾ ਕਿਸਾਨਾਂ ਦਾ ਬਣਦਾ ਹੱਕ ਹੈ, ਜੇ ਸਰਕਾਰ ਆਪਣੇ ਕਿਸਾਨ ਨੇ ਵੀਰ, ਉਹ ਦਿਨ ਨਹੀਂ ਦੇਖਦੇ, ਰਾਤ ਨਹੀਂ ਦੇਖਦੇ, ਅੰਨਦਾਤਾ ਸਾਡਾ, ਲੋਕਾਂ ਦੇ ਢਿੱਡ ਭਰਨ ਵਾਲੇ ਦਾ ਆਪ ਦਾ ਢਿੱਡ ਖਾਲੀ ਹੁੰਦਾ ਜੀ। ਸਾਡੀ ਅਪੀਲ ਇਹੀ ਹੈ ਸੈਂਟਰ ਸਰਕਾਰ ਤੱਕ ਵੀ ਜਿਹੜੀ ਐਮਐਸਪੀ ਹੈ, ਉਹ ਜਲਦ ਤੋਂ ਜਲਦ ਲਾਗੂ ਕਰਨੀ ਚਾਹੀਦੀ ਹੈ ਜੀ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਅੱਜ ਗੁਰਮੀਤ ਮੀਤ ਹੇਅਰ ਦੇ ਹੱਕ ਦੇ ਵਿੱਚ ਆਪਾਂ ਜਿਹੜੀ ਇਕੱਠ ਕੀਤਾ, ਉੱਥੇ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਆਏ ਨੇ, ਕਿਸ ਤਰ੍ਹਾਂ ਦਾ ਲੱਗਿਆ ਜੀ?
ਅੱਜ ਇਹ ਵਾਰਡ ਨੰਬਰ 10 ਦਾ ਇਕੱਠ ਸੀਗਾ, ਇਹ ਜਿਹੜਾ ਪ੍ਰੀਤ ਵਿਹਾਰ ਗੁਰੂ ਤੇਗ ਬਹਾਦਰ ਨਗਰ ਦਾ। ਅੱਜ ਪੂਰਾ ਲੋਕਾਂ 'ਚ ਉਤਸ਼ਾਹ ਸੀਗਾ। ਗੁਰਮੀਤ ਮੀਤ ਹੇਅਰ ਜੀ ਨੂੰ ਜਿਵੇਂ ਮਾਨ ਸਾਹਿਬ ਨੂੰ ਜਿੰਨੀਆਂ ਵੋਟਾਂ ਤੋਂ ਇੱਥੇ ਜਿਤਾਇਆ ਸੀਗਾ, ਉਦੋਂ ਵੀ ਰਿਕਾਰਡ ਤੋੜ ਵੋਟਾਂ ਨਾਲ ਗੁਰਮੀਤ ਮੀਤ ਹੇਅਰ ਜੀ ਨੂੰ ਜਿਤਾਉਣਗੇ ਲੋਕ।
ਇੱਕ ਸੀਐਮ ਪੀਐਮ ਸਾਹਿਬ ਪੰਜਾਬ ਦੇ ਦੌਰੇ ਤੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਜੀ?
ਪੀਐਮ ਸਾਹਿਬ ਬਾਰੇ ਮੈਂ ਕਹੂੰਗਾ, ਜਿਹਨਾਂ ਨੇ ਤੁਸੀਂ ਉਹਨਾਂ ਦਾ ਕੈਮਰਾ ਦੇਖਿਓ, ਉਹਨਾਂ ਨੇ ਪਬਲਿਕ ਤੇ ਕੈਮਰਾ ਨਹੀਂ ਲਾਇਆ ਹੈ ਔਰ ਇੱਕ ਵਾਰੀ ਲੱਗਿਆ ਵੀ ਹੈ ਤਾਂ ਤੁਸੀਂ ਦੇਖਿਓ, ਜਿਹੜੇ ਝੁੱਗੀਆਂ ਝੋਪੜੀ ਵਾਲੇ ਉਹਨਾਂ ਨੂੰ ਭਰ ਕੇ ਲੈ ਕੇ ਗਈ ਹੈ। ਨਹੀਂ ਕਿਤੇ ਹੋਰ ਕੋਈ ਆਮ ਬੰਦਾ, ਕੋਈ ਹੋਰ ਪਰਿਵਾਰ ਕਿਤੇ ਉੱਥੇ ਨਹੀਂ ਗਿਆ ਕੋਈ ਵੀ। ਗੌਰ ਨਾਲ ਦੇਖਿਓ ਤੁਸੀਂ, ਕੈਮਰਾ ਜਦੋਂ ਚੱਲ ਰਿਹਾ ਹੈ ਤਾਂ ਇਹ ਝੁੱਗੀ ਝੋਪੜੀ ਵਾਲੇ ਦਿਖਦੇ ਨੇ ਉਹਦੇ ਵਿੱਚ।
ਕੀ 1000 ਰੁਪਏ ਦੀ ਗਾਰੰਟੀ ਜਿਹੜੀ ਹੈ ਇਸ ਵਾਰ ਪੂਰੀ ਹੋਊਗੀ ਜੀ?
1000 ਰੁਪਏ ਦੀ ਗਾਰੰਟੀ ਪੱਕਾ ਪੂਰੀ ਹੋਊਗੀ, ਇਹਦੇ 'ਚ ਕੋਈ ਦੋ ਰਾਏ ਨਹੀਂ। ਮਾਨ ਸਾਹਿਬ ਪੂਰੇ ਇਸ ਲਈ ਸੀਰੀਅਸ ਨੇ ਔਰ ਸਾਡੀਆਂ ਪੰਜ ਗਰੰਟੀਆਂ ਸੀਗੀਆਂ, ਪੰਜ ਚੋਂ ਚਾਰ ਪੂਰੀਆਂ ਕਰਦੇ, ਇੱਕੋ ਹੀ ਗਰੰਟੀ ਰਹਿੰਦੀ ਹੈ। ਦੂਜੀਆਂ ਸਰਕਾਰਾਂ 5 ਸਾਲ ਦੇ ਵਿੱਚ ਲਾਸਟ ਤੇ ਜਾ ਕੇ ਪੂਰੀਆਂ ਕਰਦੀਆਂ ਸੀਗੀਆਂ, ਅਸੀਂ ਬਹੁਤ ਜਲਦੀ ਉਹਨੂੰ ਪੂਰੀ ਕਰ ਰਹੇ ਹਾਂ।
ਇੱਕ ਪਾਸੇ ਦੇਖਿਆ ਗਿਆ ਕਿ ਨੌਜਵਾਨ ਜਿਹੜੇ ਹੈਗੇ ਆ ਬਾਹਰ ਜਾ ਰਹੇ ਆ ਪੜ੍ਹ ਕੇ, ਇੱਥੇ ਨੌਕਰੀਆਂ ਨਹੀਂ ਮਿਲ ਰਹੀਆਂ, ਉਹਦਾ ਕੀ ਕਾਰਨ ਹੈ ਜੀ?
ਨੌਜਵਾਨ ਬਾਹਰ ਜਾ ਰਹੇ ਨੇ, ਪਰ ਨੌਜਵਾਨ ਆ ਵੀ ਰਹੇ ਨੇ। ਬਹੁਤੇ ਜਵਾਨ ਤੁਹਾਨੂੰ ਇਹੋ ਜਿਹੇ ਮਿਲਣਗੇ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ। ਮੈਂ ਫੋਰਨ ਗਿਆ ਸੀਗਾ, ਮੈਂ ਵਾਪਸ ਆ ਗਿਆ, ਮੈਨੂੰ ਨੌਕਰੀ ਮਿਲ ਗਈ, ਮੈਨੂੰ ਪੁਲਿਸ ਦੇ ਮਿਲ ਗਈ, ਮੈਂ ਟੀਚਰ ਲੱਗ ਗਿਆ। ਇਹ ਰੁਝਾਨ ਹੌਲੀ ਹੌਲੀ ਰੁਕੂਗਾ।
ਸਰ, ਲੋਕ ਸਭਾ ਚੋਣਾਂ ਨੇੜੇ ਆ ਗਈਆਂ ਤੇ ਅੱਜ ਡਾਕਟਰ ਗੁਰਪ੍ਰੀਤ ਜੀ ਇੱਥੇ ਆ ਰਹੇ ਨੇ, ਕੀ ਕਹੋਗੇ ਤੁਸੀਂ ਇਸ ਬਾਰੇ?
ਸੰਗਰੂਰ ਹਲਕੇ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਗੁਰਮੀਤ ਸਿੰਘ ਮੀਤ ਹੇਅਰ ਜੀ ਜੋ ਚੋਣ ਲੜ ਰਹੇ ਨੇ ਔਰ ਪੂਰੇ ਸੰਗਰੂਰ ਹਲਕੇ ਦੇ ਵਿੱਚ ਲਹਿਰ ਬਣੀ ਹੈ ਤੇ ਸਾਡੇ ਧੂਰੀ ਹਲਕੇ ਦੇ ਵਿੱਚ ਅੱਜ ਡਾਕਟਰ ਗੁਰਪ੍ਰੀਤ ਜੀ ਉਹ ਚੱਠਾ ਸਾਹਿਬ ਦੇ ਰਿਹਾਇਸ਼ ਤੇ ਆ ਰਹੇ ਨੇ ਔਰ ਉਸ ਤੋਂ ਪਹਿਲਾਂ ਉਹਨਾਂ ਨੇ ਕਈ ਮੀਟਿੰਗਾਂ ਕੀਤੀਆਂ ਨੇ ਸ਼ਹਿਰ ਦੇ ਵਿੱਚ ਔਰ ਮਾਨ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ, ਪੂਰੇ ਪੰਜਾਬ ਦੇ ਜੋ ਉਹਨਾਂ ਨੇ ਲੋਕ ਹਿੱਤ ਕੰਮ ਕੀਤੇ ਨੇ, ਫੈਸਲੇ ਲਏ ਨੇ, ਉਹਨਾਂ ਨੂੰ ਦੇਖਦੇ ਹੋਏ ਵੱਡੀ ਗਿਣਤੀ ਦੇ ਵਿੱਚ ਲੋਕ ਵੋਟ ਪਾਉਣਗੇ। ਭਾਵੇਂ ਉਹ ਬਿਜਲੀ ਦਾ ਬਿੱਲਾਂ ਦੀ ਮਾਫੀ ਹੋਵੇ, ਭਾਵੇਂ 43,000 ਨੌਕਰੀ ਹੋਵੇ, ਭਾਵੇਂ ਉਹਨਾਂ ਨੇ ਸਕੂਲ ਆਫ ਐਮੀਨੈਂਸ, ਨਵੇਂ ਸਕੂਲ ਬਣਾਏ ਨੇ, ਮੁਹੱਲਾ ਕਲੀਨਿਕਾਂ, ਕਿੰਨੇ ਕੁ ਕੰਮ ਗਿਣਾਈਏ। ਜਿਸ ਤਰ੍ਹਾਂ ਜੇ ਕੋਈ ਸ਼ਹੀਦ ਹੁੰਦਾ ਸਿਪਾਹੀ ਜਾਂ ਸਾਡਾ ਫੌਜ ਦਾ ਨੌਜਵਾਨ ਤਾਂ 1 ਕਰੋੜ ਰੁਪਈਆ ਉਹਨਾਂ ਦੇ ਪਰਿਵਾਰ ਨੂੰ ਮਾਲੀ ਮਦਦ। ਇਸੇ ਤਰ੍ਹਾਂ ਉਹਨਾਂ ਨੇ ਹਰ ਸਾਲ ਪੁਲਿਸ ਦੇ ਨੌਜਵਾਨਾਂ ਦੀ ਭਰਤੀ ਕਰਨਾ, ਲੋਕਾਂ ਨੂੰ ਰੁਜ਼ਗਾਰ ਜੋ ਦਿੱਤਾ ਹੈ, ਇਹ ਬਹੁਤ ਵੱਡਾ ਕੰਮ ਕੀਤਾ ਉਹਨਾਂ ਨੇ। ਪਹਿਲੀ ਵਾਰੀ ਇੱਕ 70 ਸਾਲ ਦੇ ਵਿੱਚ ਕੋਈ ਸਰਕਾਰ ਬਣੀ ਹੈ ਤਾਂ ਉਹਨਾਂ ਨੇ ਪਹਿਲੇ ਸਾਲ ਦੇ ਵਿੱਚ ਨੌਕਰੀਆਂ ਬੱਚਿਆਂ ਨੂੰ ਦਿੱਤੀਆਂ ਨੇ। ਸੋ ਇਸ ਕਰਕੇ ਧੂਰੀ ਦੇ ਵਿੱਚ ਖਾਸ ਕਰਕੇ ਜਿੱਥੋਂ ਦੇ ਐਮਐਲਏ ਬਣੇ ਨੇ ਮਾਨ ਸਾਹਿਬ, ਉਸ ਹਲਕੇ ਦੇ ਵਿੱਚ ਜਿਹੜੀ ਲੋਕਾਂ ਦੀ ਬਹੁਤ ਵੱਡੀ ਸਮੱਸਿਆ ਸੀ ਧੂਰੀ ਦੀ, ਧੂਰੀ ਦੋ ਹਿੱਸਿਆਂ 'ਚ ਵੰਡਿਆ ਸੀ। ਫਾਟਕ ਪੁਲ ਦੀ ਬੜੀ ਪੁਰਾਣੀ ਮੰਗ ਸੀ, ਉਹ ਵੀ ਥੋੜ੍ਹੇ ਸਮੇਂ 'ਚ 50 ਕਰੋੜ ਦੀ ਲਾਗਤ ਨਾਲ ਉਹ ਮੰਗ ਪੂਰੀ ਹੋਣ ਜਾ ਰਹੀ ਹੈ। ਸੋ ਇਸ ਕਰਕੇ ਹੋਰ ਵੀ ਡਿਵੈਲਪਮੈਂਟ ਦੇ ਕੰਮ ਧੂਰੀ ਦੇ ਵਿੱਚ, ਪਿੰਡਾਂ ਦੇ ਵਿੱਚ ਜੋ ਅੱਗੇ ਬਹੁਤ ਵੱਡੀ ਗਿਣਤੀ 'ਚ ਕੰਮ ਹੋ ਰਿਹਾ, ਇਸ ਕਰਕੇ ਲੋਕ ਆਪ ਮੁਹਾਰੇ ਆਪ ਜਾ ਕੇ ਵੋਟ ਪਾ ਕੇ ਆਮ ਮਾਨ ਸਾਹਿਬ ਦਾ ਜੋ ਸੰਗਰੂਰ ਹਲਕਾ ਉਹਨੂੰ ਜਿਤਾਉਣਗੇ ਵੱਡੀ ਗਿਣਤੀ 'ਚ। ਸੋ ਮੈਂ ਬੇਨਤੀ ਵੀ ਕਰਦਾ ਲੋਕਾਂ ਨੂੰ ਕਿ ਆਪਾਂ ਲੋਕਾਂ ਦੇ ਲੋਕ ਪੱਖੀ ਕੰਮ ਕੀਤੇ ਹੋਏ ਆਮ ਆਦਮੀ ਪਾਰਟੀ ਸਰਕਾਰ ਨੂੰ ਦੇਖਦੇ ਹੋਏ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਪਾਈਏ।
ਖਹਿਰਾ ਸਾਹਿਬ ਦੁਆਰਾ ਇੱਕ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਜੋ ਫੰਡਾ ਚੱਲ ਰਿਹਾ, ਕੀ ਆ ਉਹ? ਕੀ ਠੀਕ ਆ ਉਹ?
ਦੇਖੋ, ਇਹ ਉਹਨਾਂ ਦੀ ਬੁਖਲਾਹਟ ਦੀ, ਖਹਿਰਾ ਸਾਹਿਬ ਦੀ ਬੁਖਲਾਹਟ ਹੈ ਕਿ ਜਿਹੜੇ ਸਾਡੇ ਵੋਟਰ ਨੇ, ਭਾਵੇਂ ਪ੍ਰਵਾਸੀ ਨੇ, ਕੋਈ ਨਹੀਂ, ਜਿਹੜੇ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਸਾਡੇ ਪੰਜਾਬੀ ਬਿਹਾਰ 'ਚ ਵੱਸਦੇ ਨੇ, ਯੂਪੀ ਦੇ ਵਿੱਚ ਵੱਡੀ ਗਿਣਤੀ 'ਚ ਸਾਡੇ ਪੰਜਾਬੀ ਵੱਸਦੇ ਨੇ, ਪੂਰੇ ਦੇਸ਼ ਦੇ ਸੂਬੇ 'ਚ ਸਾਡੇ ਪੰਜਾਬੀ ਵੱਸਦੇ ਨੇ। ਇਹ ਤਾਂ ਇੱਕ ਬੜੀ ਮਾੜੀ ਰਾਜਨੀਤੀ ਕਰਨਾ ਉਹਨਾਂ ਲੋਕਾਂ ਨੂੰ, ਸਾਡੇ ਜਿਹੜੇ ਬਾਹਰ ਪੰਜਾਬੀ ਵੱਸਦੇ ਉਹਨਾਂ ਲਈ ਇਹ ਚੰਗੀ ਖਬਰ ਨਹੀਂ। ਇਸ ਕਰਕੇ ਇਹ ਕੋਈ ਬੁਖਲਾਹਟ 'ਚ ਨੇ, ਕਿਉਂਕਿ ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ, ਬਾਹਰੋਂ ਆਏ ਨੇ। ਮੈਨੂੰ ਤਾਂ ਇਹ ਨਹੀਂ ਪਤਾ ਕਿ ਮੈਂ ਸੰਗਰੂਰ ਸ਼ਹਿਰ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਇਹ ਪਤਾ ਕਿ ਖਹਿਰਾ ਸਾਹਿਬ ਦਾ ਪਿੰਡ ਕਿਹੜਾ ਹੈ? ਹਲਕੇ ਦਾ ਪਤਾ ਭੁਲੱਥ। ਇੱਥੋਂ ਤੱਕ ਕਿ ਬੀਜੇਪੀ ਦੇ ਉਮੀਦਵਾਰ ਨੇ ਅਰਵਿੰਦ ਖੰਨਾ ਜੀ, ਉਹ ਕਿੱਥੋਂ ਦੇ ਰਹਿਣ ਵਾਲੇ ਨੇ? ਸਿਮਰਜੀਤ ਸਿੰਘ ਮਾਨ ਕਿੱਥੋਂ ਦਾ ਰਹਿਣ ਵਾਲਾ? ਤਲਾਣੀਆਂ ਪਿੰਡ ਉਹਨਾਂ ਦਾ ਫਤਿਹਗੜ੍ਹ ਸਾਹਿਬ ਦੇ ਵਿੱਚ, ਝੁੰਦਾ ਸਾਹਿਬ ਵੀ ਅਮਰਗੜ੍ਹ ਫਤਿਹਗੜ੍ਹ ਸਾਹਿਬ ਹਲਕੇ ਦੇ ਨੇ। ਇੱਕੋ ਇੱਕ ਉਮੀਦਵਾਰ ਹੈ ਜੋ ਸਾਡਾ ਆਮ ਆਦਮੀ ਪਾਰਟੀ ਦੇ ਸੰਗਰੂਰ ਹਲਕੇ ਦੇ ਵਿੱਚੋਂ ਹੈ। ਸੋ ਸੰਗਰੂਰ ਵਾਲਿਆਂ ਦਾ ਫਰਜ਼ ਵੀ ਬਣਦਾ ਕਿ ਅਸੀਂ ਆਪਣੇ ਉਮੀਦਵਾਰ ਜਿਤਾ ਕੇ ਵੱਡੀ ਗਿਣਤੀ 'ਚ ਲੀਡ ਦਵਾਈਏ।
ਨਰਿੰਦਰ ਮੋਦੀ ਜੀ ਦੀ ਪੰਜਾਬ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਕੀ ਅਸਰ ਹੋਵੇਗਾ?
ਤੁਸੀਂ ਦੇਖ ਰਹੇ ਹੋ ਕਿ ਜਿਹੜੇ ਨਰਿੰਦਰ ਮੋਦੀ ਨੇ ਉਮੀਦਵਾਰ ਉਤਾਰੇ ਨੇ ਬੀਜੇਪੀ ਦੇ, ਉਹਨਾਂ ਦਾ ਕਿਵੇਂ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ, ਕਿਵੇਂ ਲੋਕ ਉਹਨਾਂ ਦੇ ਮਗਰ ਪੈ ਰਹੇ ਨੇ, ਕਿਉਂਕਿ ਉਹਨਾਂ ਨੇ ਜਿਹੜੀ ਬੀਜੇਪੀ ਦੀ ਸਰਕਾਰ ਹੈ ਜਾਂ ਸੈਂਟਰ ਦੀ ਸਰਕਾਰ ਹੈ, ਉਹ ਪੰਜਾਬ ਵਿਰੋਧੀ ਸਰਕਾਰ ਹੈ। ਸਾਡਾ 8 ਕਰੋੜ ਦੇ ਕਰੀਬ ਜੋ ਆਰਡੀਐਫ ਦਾ ਪੈਸਾ, ਉਹ ਵੀ ਨਹੀਂ ਦਿੱਤਾ। ਇੱਥੋਂ ਸਾਬਤ ਹੁੰਦਾ ਕਿ ਪੰਜਾਬ ਦੇ ਲੋਕਾਂ ਨੂੰ ਤਾਂ ਫਰਜ਼ ਹੀ ਨਹੀਂ ਬਣਦਾ।
ਜੀ, ਸਾਡੇ ਭੈਣ ਜੀ ਔਰ ਸਾਡੇ ਚੇਅਰਮੈਨ ਸਾਹਿਬ, ਆਪ ਦੇ ਵੱਖ-ਵੱਖ ਲੀਡਰ ਸਾਹਿਬਾਨ, ਮਾਤਾਵਾਂ ਔਰ ਮੇਰੇ ਬੜੇ ਭਰਾ ਬਜ਼ੁਰਗ, ਆਓ ਆਪਾਂ ਗੱਜ ਕੇ ਫਤਿਹ ਬੁਲਾਈਏ। ਆਪਾਂ ਜੋ ਫਤਿਹ ਬੁਲਾਣੀ ਹੈ, ਉਹਦਾ ਆਵਾਜ਼ ਸਾਡੇ ਸੀਐਮ ਸਾਹਿਬ ਤੱਕ ਪਹੁੰਚਣਾ ਚਾਹੀਦਾ ਹੈ। ਗੱਜ ਕੇ ਪੂਰੀ ਚੰਗੀ ਤਰ੍ਹਾਂ। ਮੈਂ ਪਹਿਲਾਂ ਤਾਂ ਇਨਕਲਾਬ ਆ, ਉਹਨਾਂ ਦੇ ਮਨ 'ਚ ਪੰਜਾਬ ਵਾਸਤੇ ਟੀਸ ਵੀ ਮੈਂ ਆਪਣੇ ਪੰਜਾਬ ਨੂੰ ਕਿਵੇਂ ਰੰਗਲਾ ਪੰਜਾਬ ਬਣਾਵਾਂ, ਕਿਵੇਂ ਮੈਂ ਇਹਨੂੰ ਜੋ ਅੱਜ ਤੋਂ 20 ਸਾਲ ਪਹਿਲਾਂ ਪੰਜਾਬ ਸੀ, ਹੱਸਦਾ ਵਸਦਾ ਖੁਸ਼ੀਆਂ 'ਚ ਜਿਉਂਦਾ, ਉਹਨੂੰ ਕਿਵੇਂ ਸੁਰਜੀਤ ਕਰਾਂ ਦੁਬਾਰਾ। ਐਗਜ਼ਾਮਪਲ ਦੇ ਤੌਰ ਤੇ ਜਦੋਂ ਦੂਸਰੇ ਨੰਬਰ ਤੇ ਉਹਨਾਂ ਦੇ ਜੋ ਮਨ 'ਚ ਵੱਡੀ ਟੀਸ ਹੈ ਵੀ ਕੋਈ ਵੀ ਮੈਂਬਰ ਸਾਹਿਬਾਨ ਸਾਡਾ, ਕੋਈ ਵੀ ਪੰਜਾਬ ਦਾ ਇੱਕ ਵੀ ਬੱਚਾ ਕਿਸੇ ਤਰ੍ਹਾਂ ਬਿਮਾਰੀ ਨਾਲ ਕੋਈ ਤਕਲੀਫ 'ਚ ਨਾ ਆਵੇ, ਕਿਉਂਕਿ ਹਸਪੀਟਲਾਂ ਦੇ ਵਿੱਚ ਬਹੁਤ ਜਾਇਜ਼ ਨਜਾਇਜ਼ ਪੈਸੇ ਲੱਗ ਕੇ ਇਲਾਜ ਹੁੰਦਾ ਸੀਗਾ। ਉਹ ਆਪਾਂ ਦੇਖ ਹੀ ਰਹੇ ਹਾਂ। ਸਾਡੇ ਧੂਰੀ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਨੇ 22 ਕਰੋੜ ਦੀ ਗ੍ਰਾਂਟ ਦੇ ਕੇ ਹਸਪੀਟਲ ਨੂੰ ਇੱਕ ਸਪੈਸ਼ਲ ਦਰਜੇ ਦਾ ਹਸਪੀਟਲ ਬਣਾ ਰਹੇ ਨੇ।
ਔਰ ਤਰ੍ਹਾਂ ਤਰ੍ਹਾਂ ਦੀਆਂ ਮਸ਼ੀਨਰੀਆਂ ਲਾ ਰਹੇ ਨੇ। ਔਰ ਜੋ ਮੈਂ ਆਪਣੇ
ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਜੀ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ, ਸਾਡੀ ਭੈਣ ਮਨਪ੍ਰੀਤ ਜੀ, ਸਾਡੇ ਮੁੱਖ ਮੰਤਰੀ ਸਾਹਿਬ ਦੇ OSD ਸਾਹਿਬ ਓਂਕਾਰ ਸਿੰਘ ਸਿੱਧੂ ਸਾਹਿਬ, ਮੇਰੇ ਨਾਲ ਕਾਨਵੈਂਸ ਦੇ ਵਾਈਸ ਚੇਅਰਮੈਨ ਇੰਦਰਜੀਤ ਜੀ, ਸਾਡੇ ਜੱਸੀ ਸੋਹੀਆ ਜੀ ਜੋ ਪਲੈਨਿੰਗ ਬੋਰਡ ਦੇ ਚੇਅਰਮੈਨ ਨੇ ਪਟਿਆਲਾ, ਰਾਜਵੰਤ ਸਿੰਘ ਜੀ ਘੁੱਲੀ ਜੋ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ। ਮੈਂ ਸਾਰੇ ਹੋਰ ਤੋਂ ਮਾਫੀ ਮੰਗਦਾ, ਸਾਰਿਆਂ ਦਾ ਨਾਮ ਨਹੀਂ ਲਿਆ ਜਾ ਸਕਦਾ। ਸਾਰੇ ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਭਰਾਵੋ, ਬਜ਼ੁਰਗੋ, ਸਾਰੇ ਦੋਸਤ ਮਿੱਤਰ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੇ ਮੈਂ ਕੰਮ ਗਿਣਾਉਣ ਲੱਗੂੰਗਾ ਤਾਂ ਬਹੁਤ ਲੰਬੀ ਲਿਸਟ ਹੈ। ਕੰਮ ਪਹਿਲਾਂ ਵੀ ਗਿਣਾਏ ਜਾਂਦੇ ਨੇ, ਰੋਜ਼ ਗਿਣਾ ਰਹੇ ਆ ਕੰਮ ਜਿੰਨੇ। ਮੈਂ ਇੱਕ ਵੱਡੀ ਗੱਲ ਇਹ ਕਹਿਣਾ, ਸਰਕਾਰਾਂ ਬਹੁਤ ਆਈਆਂ, ਬਹੁਤ ਹੰਢਾਈਆਂ, ਪਰ ਇਹ ਜਿਹੀ ਸਰਕਾਰ ਜਿਹੜੇ ਪਹਿਲੇ 2 ਸਾਲਾਂ 'ਚ ਕੰਮ ਕਰਕੇ ਦਿਖਾਏ ਨੇ, ਰਿਕਾਰਡ ਤੋੜੇ ਨੇ, ਜੇ ਹੈ ਤਾਂ ਕੋਈ ਦੱਸ ਦੇ ਤੱਕ।
Very good.
ਇਹ ਜਿਹੜੇ ਤਾੜੀਆਂ ਦੀ ਆਵਾਜ਼ ਹੈ, ਘੱਟ ਆ ਰਹੀ ਹੈ, ਇਹਦੇ ਨਾਲ ਪ੍ਰੈਕਟਿਸ ਵੀ ਹੁੰਦੀ ਹੈ, ਪਿੱਛੇ ਤੱਕ ਨਹੀਂ ਵੱਜ ਰਹੀਆਂ।
Very good.
ਮੈਨੂੰ ਇਹ ਗੱਲ ਤੇ ਮਾਣ ਹੈ, ਮੈਂ ਅੱਜ ਗੇੜਾ ਦਿੱਤਾ ਮੁਹੱਲੇ 'ਚ, ਸਾਰਾ ਮੁਹੱਲਾ ਹੈ ਭੈਣ ਜੀ, ਇਹ ਸਾਰਾ ਕਿਤੋਂ ਬਾਹਰੋਂ ਨਹੀਂ ਆਏ। ਜਿਹੜੇ ਤੁਹਾਡੇ ਨਾਲ ਚਾਰ ਗੱਡੀਆਂ ਆ ਗਈਆਂ ਹੋਣਗੀਆਂ, ਉਹ ਖੜੇ ਨੇ, ਉਹਨਾਂ ਨੂੰ ਸੀਟ ਨਹੀਂ ਮਿਲੀ। ਮੈਂ ਇਹਨਾਂ ਤੋਂ ਮਾਫੀ ਮੰਗਦਾ। ਮੇਰਾ ਜਿੱਥੋਂ ਇੰਤਜ਼ਾਮ ਕਰਿਆ ਸੀਗਾ, ਅਚਾਨਕ ਉਹ ਗਰਗ ਸਾਹਿਬ, ਗਰਗ ਟੈਂਟ ਹਾਊਸ, ਉਹ ਬਿਮਾਰ ਹੋ ਗਏ, ਉਹ ਸੰਗਰੂਰ ਚਲੇ ਗਏ, ਐਡਮਿਟ ਹੋ ਗਏ ਜਾ ਕੇ। ਕਹਿੰਦਾ ਮੈਨੂੰ ਪ੍ਰੋਬਲਮ ਆ ਗਈ, ਨਹੀਂ ਮੈਂ ਹੋਰ 200-400 ਕੁਰਸੀ ਹੋਰ ਮੰਗਾ ਸਕਦਾ ਸੀਗਾ। ਮੈਂ ਇਹਦੇ ਲਈ ਮਾਫੀ ਮੰਗਦਾ। ਰਹੀ ਗੱਲ ਵੋਟਾਂ ਦੀ, ਇਹ ਜਿਹੜੀ ਵਿਕਾਸ ਜੈਨਿਕ ਜੀ ਕਹਿ ਕੇ ਗਏ ਨੇ, ਸੱਚੀ ਇਮਾਨਦਾਰੀ ਦੇ ਨਾਲ ਉਹਨਾਂ ਦੇ ਮਨ 'ਚ ਹੈ, ਬਹੁਤ ਸੀਰੀਅਸ ਹੈ ਇਸ ਗੱਲ ਲਈ। ਉਹ ਪਰੇਸ਼ਾਨ ਹੁੰਦੇ ਨੇ ਵੀ ਮੈਂ ਪੰਜਾਬ ਨੂੰ ਕਿਵੇਂ ਰੰਗਲਾ ਪੰਜਾਬ ਬਣਾ ਸਕਦਾ, ਕਿਵੇਂ ਪੰਜਾਬ ਦੇ ਖੁਸ਼ਹਾਲੀ ਲਿਆ ਸਕਦਾ, ਕਿਵੇਂ ਬੇਰੁਜ਼ਗਾਰੀ ਚੱਕ ਸਕਦਾ। ਉਹ 24 ਘੰਟੇ।